ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਹੁਲ ਦੇ ਕਾਤਲਾਂ ਨੂੰ ਫਾਹੇ ਲਾਓ! ਰਾਹੁਲ ਦੇ ਕਾਤਲਾਂ ਨੂੰ ਫਾਹੇ ਲਾਓ! ਰਾਹੁਲ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ! ਰਾਹੁਲ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ! ਲੋਕ ਏਕਤਾ ਜਿੰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਇਹ ਪ੍ਰਸ਼ਾਸਨ ਨੇ ਕਰਨਾ, ਪਰ ਪ੍ਰਸ਼ਾਸਨ ਅਣਗੌਲਿਆ ਕਰਦਾ ਵੀ ਚੱਲ ਕੋਈ ਨਹੀਂ, ਆਪੇ ਲੜੀ ਜਾਣਗੇ ਲੋਕਾਂ ਨਾਲ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹੋਸ਼ ਮੇਂ ਆਓ! ਹੋਸ਼ ਮੇਂ ਆਓ, ਹੋਸ਼ ਮੇਂ ਆਓ! ਪੰਜਾਬ ਸਰਕਾਰ ਹੋਸ਼ ਮੇਂ ਆਓ! ਹੋਸ਼ ਮੇਂ ਆਓ, ਹੋਸ਼ ਮੇਂ ਆਓ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ, ਮੌਜੂਦਾ ਮੁਖੀ ਜਥੇਦਾਰ ਬਾਬਾ ਸੁਖਦੇਵ ਸਿੰਘ ਜੀ ਲੋਪੋ, ਜੋ ਕਿ ਤੁਹਾਨੂੰ ਸਾਰੀ ਸਾਧ ਸੰਗਤ ਨੂੰ ਪਤਾ ਹੀ ਆ ਕਿ ਅੱਜ ਧਰਨਾ ਉਸ ਵੀਰ ਦੇ ਸਬੰਧ ਦੇ ਵਿੱਚ ਲਾਇਆ ਗਿਆ ਜਿਸ ਦੀ ਕੁਝ ਦਿਨਾਂ ਤੋਂ ਅਕਾਲ ਚਲਾਣਾ ਕਰ ਗਏ ਨੇ, ਤੇ ਅੱਜ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਵੀ ਇਸ ਧਰਨੇ ਦੇ ਵਿੱਚ ਪਹੁੰਚੀਆਂ ਨੇ। ਇਹ ਲਾਡਲੀਆਂ ਫੌਜਾਂ ਉਦੋਂ ਤੱਕ ਰਹਿਣਗੀਆਂ ਜਿੰਨਾ ਟਾਈਮ ਧਰਨੇ ਦੇ ਵਿੱਚ ਉਸ ਪਰਿਵਾਰ ਨੂੰ, ਉਸ ਵੀਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਸ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ। ਇਹ ਤਾਂ ਜੋ ਅਸੀਂ ਪ੍ਰਸ਼ਾਸਨ ਨੂੰ ਤੇ ਸਾਰੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਜੇ ਤੁਸੀਂ ਕਾਰਵਾਈ ਕੋਈ ਨਹੀਂ ਕਰਦੇ ਜਾਂ ਕੋਈ ਨਿਰਣੇ ਨਹੀਂ ਲੈਂਦੇ, ਫਿਰ ਧੰਨ ਸ਼੍ਰੀ ਗੋਬਿੰਦ ਸਿੰਘ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਆਪ ਮੂਹਰੇ ਹੋ ਕੇ ਕਮਾਂਡ ਕਰਨਗੀਆਂ, ਆਪ ਅਗਵਾਈ ਕਰਨਗੀਆਂ। ਤੇ ਤਾਂ ਸਾ- ਸਾਨੂੰ ਤਾਂ ਮਜਬੂਰ ਨਾ ਕੀਤਾ ਜਾਵੇ ਕਿ ਸਾਨੂੰ ਹਰ ਹਰ ਇੱਕ ਸਵਾਲ ਦਾ ਜਵਾਬ ਦਿੱਤਾ ਜਾਵੇ। ਤੇ ਅੱਜ ਲਾਡਲੀਆਂ ਫੌਜਾਂ ਇਸ ਧਰਨੇ ਵਿੱਚ ਵੀ ਦਾਖਲ ਹੋਈਆਂ ਨੇ, ਤਿਆਰ ਬਰ ਤਿਆਰ ਹੋ ਕੇ, ਸ਼ਸਤਰਧਾਰੀ ਹੋ ਕੇ। ਜਾਂ ਸਾਨੂੰ ਇਸ ਧਰਨੇ ਵਿੱਚ ਉਠਾਉਣ ਦੀ ਜਾਂ ਕੋਈ ਸਾਨੂੰ ਕਿਸੇ ਵੀ ਪ੍ਰਕਾਰ ਦਾ ਸਾਨੂੰ ਮੌਕਾ ਨਾ ਦਿੱਤਾ ਜਾਵੇ, ਸਾਨੂੰ ਸ਼ਸਤਰ ਚੱਕਣੇ ਪੈਣ। ਇਸ ਕਰਕੇ ਸਾਨੂੰ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹ ਕਿਹਾ ਜਾਂਦਾ ਵੀ ਸਾਡੇ ਨਾਲ ਧਰਨੇ ਦੇ ਵਿੱਚ ਵੀ ਜੋ ਅ, ਕੁਝ ਗੱਲਾਂ ਸਾਨੂੰ ਕਰਨੀਆਂ ਨੇ, ਉਹ ਸਾਡੇ ਨਾਲ ਕੀਤੀਆਂ ਜਾਣ, ਸਾਨੂੰ ਇਨਸਾਫ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਸਜ਼ਾ- ਸਜ਼ਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕਤਲ ਹੁੰਦੇ ਨੇ, ਕਿੰਨੇ ਕੁ ਨੌਜਵਾਨ ਜਿਹੜੇ ਮਰਦੇ ਨੇ, ਕਿਉਂਕਿ ਅਸੀਂ ਆਸ ਕੇ ਪਿਆਰੋ, ਆਪ ਮਰੇ ਤੋਂ ਬਗੈਰ ਸਵਰਗ ਨਹੀਂ ਦੇਖਿਆ ਜਾਂਦਾ। ਜੇ ਸਵਰਗ ਦੇਖਣਾ ਹੈ, ਤੇ ਸਾਨੂੰ ਆਪ ਮਰਨਾ ਪੈਣਾ ਹੈ। ਜੇ ਤੁਸੀਂ ਇਸ ਗੁੰਡਾਗਰਦੀ ਨੂੰ ਠੱਲ ਪਾਉਣੀ ਆ, ਫਿਰ ਤੁਹਾਨੂੰ ਇੱਕ ਇੱਕ ਨੂੰ ਐਸਐਸਪੀ ਬਣਨਾ ਪੈਣਾ ਹੈ, ਘਰ ਘਰ ਦੇ ਬੰਦੇ ਨੂੰ ਡੀਐਸਪੀ ਬਣਨਾ ਪੈਣਾ ਹੈ, ਸਾਨੂੰ ਆਪ ਉੱਠ ਕੇ ਖੜੇ ਹੋਣਾ ਪੈਣਾ ਹੈ। ਜਦੋਂ ਤੁਹਾਡੇ ਹੱਥ ਦੇ ਵਿੱਚ ਡਾਂਗ।
ਕਿਉਂਕਿ ਸਾਡਾ ਜਿਹੜਾ ਸਮਾਜ ਹੈ, ਸਾਡੀ ਜਿਹੜੀ ਕੌਮ ਆ, ਇਹਦੀ ਬਦਨਸੀਬੀ ਇਹ ਹੈ ਕਿ ਸਾਨੂੰ ਹਜੇ ਤੱਕ ਬੈਠਣਾ ਨਹੀਂ ਆਇਆ, ਕਿਉਂਕਿ ਜਿਸ ਦਿਨ ਸਾਨੂੰ ਬੈਠਣਾ ਆ ਗਿਆ, ਫਿਰ ਸਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਸਾਨੂੰ ਮੁਜ਼ਾਹਰੇ ਕਰਨ ਦੀ ਲੋੜ ਬੰਦ ਕਰਨ ਦੀ ਲੋੜ ਨਹੀਂ ਪੈਣੀ। ਇਸ ਕਰਕੇ ਨੌਜਵਾਨਾਂ ਨੂੰ, ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਜਿਹੜੇ ਪਾਸੇ ਪਾਸੇ ਖੜੇ ਆ, ਗਰਮੀ ਸਾਰਿਆਂ ਨੂੰ ਲੱਗਦੀ।
ਜਥੇਬੰਦੀਆਂ ਇਕੱਠੀਆਂ ਹੋਈਆਂ ਇਨਸਾਫ ਦਿਵਾਉਣ ਲਈ, ਇਹਦੇ ਬਾਰੇ ਦੱਸੋ।
ਇਹ ਜੀ ਪਿਛਲੇ ਦਿਨੀ ਜਗਰਾਉਂ ਦੇ ਵਿੱਚ ਰਾਣੀ ਵਾਲੇ ਖੂਹ ਤੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਕਿਉਂਕਿ ਇਹ ਜਿਹੜੀ ਘਟਨਾ ਹੈ ਇਹ ਕੋਈ ਨਵੀਂ ਘਟਨਾ ਨਹੀਂ ਗੀ, ਅਕਸਰ ਹੀ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਰੋਜ਼ਾਨਾ ਘਟਨਾਵਾਂ ਨੇ ਜਿਹੜੀਆਂ ਉਹ ਵਾਪਰਦੀਆਂ ਰਹਿੰਦੀਆਂ ਨੇ। ਇਹ ਘਟਨਾ ਵਾਪਰੀ ਆ, ਸ਼ਰੇਆਮ ਗੁੰਡਾਗਰਦੀ ਦਾ ਜਿਹੜਾ ਨਾਚ ਹੋਇਆ ਹੈ। ਇੱਕ ਨੌਜਵਾਨ ਦੇ ਉੱਤੇ ਪੈਟਰੋਲ ਦੀ ਬੋਤਲ ਪਾ ਕੇ ਤੇ ਸ਼ਰੇਆਮ ਉਹਨੂੰ ਅੱਗ ਲਾ ਦਿੱਤੀ ਗਈ ਆ, ਕਿਉਂਕਿ ਉਹ ਸੀਸੀਟੀਵੀ ਦੇ ਕੈਮਰੇ ਦੀਆਂ ਜਾਂ ਵੀਡੀਓ ਤੁਸੀਂ ਦੇਖੀਆਂ ਵੀ ਹੋਣੀਆਂ, ਤੁਹਾਡੇ ਕੋਲ ਵੀ ਆ ਵੀ ਗਈਆਂ ਹੋਣੀਆਂ ਨੇ। ਤੇ ਇਹ ਬਹੁਤ ਜਿਹੜੀ ਮੰਦਭਾਗੀ ਘਟਨਾ ਸੀ। ਇਸੇ ਤਰ੍ਹਾਂ ਹੀ ਅੱਜ ਇੱਕ ਲੋਪੋ ਡਾਲੇ ਦੇ ਵਾਰਡ ਦੇ ਵਿੱਚ ਵੀ ਘਟਨਾ ਵਾਪਰੀ ਆ, ਰਾਤ ਇੱਕ ਨੌਜਵਾਨ ਦਾ ਕੁੱਟਮਾਰ ਕਰਕੇ ਕਤਲ ਕਰ ਦਿੱਤਾ ਗਿਆ ਹੈ। ਇਹ ਜਿਹੜੀਆਂ ਘਟਨਾਵਾਂ ਨੇ ਦਿਨੋਂ ਦਿਨ ਵੱਧਦੀਆਂ ਤੁਰੀਆਂ ਜਾ ਰਹੀਆਂ ਨੇ। ਅਸੀਂ ਇਕੱਲਾ ਇਸ ਨੌਜਵਾਨ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਹੀ ਧਰਨਾ ਨਹੀਂ ਲੱਗਿਆ। ਇਹ ਧਰਨਾ ਜਿਹੜਾ ਇਹ ਅੱਤਿਆਚਾਰ ਜਾਂ ਜਿਹੜਾ ਜ਼ਬਰ, ਜਿਹੜਾ ਜ਼ੁਲਮ ਹੋ ਰਿਹਾ, ਜਿਹੜੀ ਗੁੰਡਾਗਰਦੀ ਹੋ ਰਹੀ ਆ, ਇਹਨੂੰ ਠੱਲ ਪਾਉਣ ਦੇ ਵਾਸਤੇ ਇਹ ਧਰਨਾ ਲੱਗਿਆ ਹੋਇਆ ਹੈ ਵੀ ਤਾਂ ਕਿ ਇਹਨੂੰ ਠੱਲ ਪਾਈ ਜਾ ਸਕੇ। ਕਿਉਂਕਿ ਪ੍ਰਸ਼ਾਸਨ ਨੇ ਪਹਿਲਾਂ ਪਰਿਵਾਰ ਵਾਲਿਆਂ ਦੇ ਨਾਲ ਕੋਈ ਵਾਅਦਾ ਕੀਤਾ ਸੀਗਾ, ਅਸੀਂ ਤਾਂ ਅੱਜ ਆਏ ਹਾਂ, ਰਾਤ ਸਾਨੂੰ ਸਾਰਾ ਜਿਹੜਾ ਪਤਾ ਲੱਗਿਆ ਸੀਗਾ ਹਿਸਟਰੀ ਦਾ। ਤੇ ਕਹਿੰਦੇ ਵੀ ਉਹਨਾਂ ਨੇ ਬਹੱਤਰ ਘੰਟਿਆਂ ਦਾ ਟਾਈਮ ਲਿਆ ਸੀ, ਬਹੱਤਰ ਘੰਟਿਆਂ ਦੇ ਵਿੱਚ ਅਸੀਂ ਜਿਹੜੇ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ। ਪਰ ਜਿਹੜਾ ਪ੍ਰਸ਼ਾਸਨ ਸੀ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰ ਰਿਹਾ ਜਾਂ ਕਿਉਂ ਇੰਨੀ ਢਿੱਲ ਮੱਠ ਵਰਤ ਰਿਹਾ ਹੈ, ਇਹ ਹੁਣ ਕੋਈ ਪਤਾ ਨਹੀਂ ਗਾ। ਅਸੀਂ ਇੱਥੇ ਹੁਣ ਧਰਨੇ ਤੇ ਬੈਠੇ ਹਾਂ, ਇੱਥੇ ਕੋਈ ਵੀ ਪ੍ਰਸ਼ਾਸਨ ਦਾ ਜਿਹੜਾ ਨੁਮਾਇੰਦਾ ਆਉਂਦਾ ਹੈ, ਐਸ ਐਸ ਪੀ ਜਾਂ ਡੀ ਐਸ ਪੀ, ਜਿਹੜਾ ਵੀ ਕੋਈ ਇਹਨਾਂ ਦਾ ਸੀਨੀਅਰ ਅਫਸਰ ਆਉਂਦਾ, ਉਹਦੇ ਨਾਲ ਗੱਲਬਾਤ ਕਰਦੇ ਵੀ ਇੰਨੀ ਢਿੱਲ ਮੱਠ ਕਿਉਂ ਹੋ ਰਹੀ ਆ। ਕਿਉਂਕਿ ਇਹ ਆ ਵੀ ਜੇ ਕਿਸੇ ਸਿੱਖ ਨੌਜਵਾਨ ਨੂੰ ਕਾਬੂ ਕਰਨਾ ਹੋਵੇ ਤਾਂ ਇਹ ਪ੍ਰਸ਼ਾਸਨ ਇੱਕ ਮਿੰਟ ਦੇ ਵਿੱਚ ਪਰਚਾ ਦਰਜ ਕਰਕੇ ਤੇ ਅੰਦਰ ਕਰ ਦਿੰਦਾ ਹੈ। ਪਰ ਅੱਜ ਜਿਹੜੇ ਦੋਸ਼ੀ ਨੇ, ਜਿਹੜੇ ਕਿ ਨਸ਼ਾ ਤਸਕਰ ਨੇ, ਜਿਨ੍ਹਾਂ ਨੇ ਸਰੇਆਮ ਗੁੰਡਾਗਰਦੀ ਕੀਤੀ ਆ, ਤੇ ਉਹ ਅੱਜ ਮੌਜ ਦੇ ਨਾਲ ਘੁੰਮਦੇ ਫਿਰਦੇ ਰਹੇ ਆ। ਮੈਨੂੰ ਇਹ ਵੀ ਪਤਾ ਲੱਗਿਆ ਵੀ ਉਹ ਰੀਲਾਂ ਬਣਾ ਬਣਾ ਕੇ ਪਾ ਰਹੇ ਆ। ਜੇ ਰੀਲਾਂ ਬਣਾ ਕੇ ਪਾ ਰਹੇ ਨੇ ਤਾਂ ਪ੍ਰਸ਼ਾਸਨ ਨੂੰ ਤਾਂ ਬੜਾ ਸੌਖਾ ਫੜਨਾ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਆਈਡੀ ਖੋਲ੍ਹਣਾ, ਉਹਨੂੰ ਉਹਨੂੰ ਮੋਬਾਇਲ ਟਰੇਸ ਕੀਤਾ ਜਾਵੇ ਤੇ ਇੱਕ ਮਿੰਟ ਦੇ ਵਿੱਚ ਚੱਕਿਆ ਜਾ ਸਕਦਾ ਹੈ। ਪਰ ਪਤਾ ਨਹੀਂ ਕੀ ਗੱਲ ਆ ਵੀ ਜਾਂ ਤਾਂ ਹਜੇ ਪ੍ਰਸ਼ਾਸਨ ਇਸ ਰੋਹ ਦੇ ਵਿੱਚ ਆ ਵੀ ਜਿਹੜੇ ਚਾਰ ਪੈਸੇ ਆਉਂਦੇ ਆ ਹਜੇ ਲੈ ਲਈਏ, ਵੀ ਕੋਈ ਨਾ ਹੌਲੀ ਹੌਲੀ ਫੜ ਲਾਂਗੇ, ਤੇ ਜਾਂ ਫਿਰ ਪ੍ਰਸ਼ਾਸਨ ਦੀ ਜਿਹੜੀ ਨਾਕਾਮੀ ਆ, ਪ੍ਰਸ਼ਾਸਨ ਉਹਨਾਂ ਤੋਂ ਡਰਦਾ ਹੱਥ ਨਹੀਂ ਪਾਉਂਦਾ ਗਾ। ਕੋਈ ਨਾ ਕੋਈ ਗੱਲ ਤਾਂ ਇਹਦੇ ਵਿੱਚ ਹੈ। ਪਰ ਹੁਣ ਜਿਹੜਾ ਵੀ ਕੋਈ ਸੀਨੀਅਰ ਆਉਂਦਾ ਇਹਨਾਂ ਦਾ ਅਫਸਰ, ਉਹਦੇ ਨਾਲ ਗੱਲਬਾਤ ਕਰਦੇ ਆ ਵੀ ਕੀ ਕਹਿੰਦਾ ਹੈ।
ਧਰਨਾ ਜਾਰੀ ਰੱਖੋਗੇ ਜੀ ਅੱਜ?
ਅੱਜ ਧਰਨਾ, ਮੇਰੀ ਤਾਂ ਸਲਾਹ ਇਹੀ ਆ ਵੀ ਧਰਨਾ ਜਾਰੀ ਰੱਖਿਆ ਜਾਵੇ ਵੀ ਜਿੰਨਾ ਚਿਰ ਕੋਈ ਆਉਂਦਾ ਨਹੀਂ ਗਾ, ਸੀਨੀਅਰ ਅਫਸਰ ਆ ਕੇ ਗੱਲ ਨਹੀਂ ਕਰਦਾ। ਜਾਂ ਕੋਈ
ਕਿੰਨੇ ਬੰਦੇ ਫੜ ਲਏ, ਕਿੰਨੇ ਹਲੇ ਬਾਕੀ ਆ?
ਇਹ ਪੰਜ ਬੰਦੇ ਕਹਿੰਦੇ ਵੀ ਪੰਜ ਫੜ ਲਏ ਆ, ਜਿਹੜੇ ਮੇਨ ਨੇ ਉਹ ਨਹੀਂ ਫੜੇ ਗਏ। ਜਿਹੜਾ ਤੇਲ ਪਾ ਰਿਹਾ, ਇੱਕ ਨੇ ਜਿਹੜਾ ਪਿੱਛੋਂ ਫੜਿਆ ਹੋਇਆ ਤੇ ਇੱਕ ਜਿਹੜਾ ਸੀਖ ਲਾਉਂਦਾ, ਇਹ ਜਿਹੜੇ ਬੰਦੇ ਨੇ ਮੇਨ ਨੇ ਉਹ ਉਹਨਾਂ ਨੂੰ ਨਹੀਂ ਹਲੇ ਇਹਨਾਂ ਨੇ ਫੜਿਆ, ਉਹ ਬਾਹਰ ਨੇ।
ਇਨਸਾਫ ਲੈ ਕੇ ਉੱਠੋਗੇ ਫਿਰ?
ਬਿਲਕੁਲ ਲੈ ਕੇ ਉੱਠਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਜੋ ਅੱਜ ਧਰਨਾ, ਤਕਰੀਬਨ ਤਿੰਨ ਦਿਨ ਪਹਿਲਾਂ ਵੀ ਧਰਨਾ ਲੱਗਿਆ ਸੀ, ਜੋ ਪ੍ਰਸ਼ਾਸਨ ਵੱਲੋਂ ਵਾਅਦਾ ਕੀਤਾ ਗਿਆ ਵੀ ਇੰਨੇ ਘੰਟਿਆਂ ਦੇ ਵਿੱਚ ਉਹ ਜੁਰਮ ਕਰਨ ਵਾਲੇ ਫੜੇ ਜਾਣਗੇ। ਬੜੀ ਉਹ ਜਦੋਂ ਆਪਾਂ ਵੀਡੀਓ ਬੱਚੇ ਦੀ ਦੇਖਦੇ ਹਾਂ ਕਿ ਕਿਵੇਂ ਉਹਨੂੰ ਫੜ ਕੇ ਤੇਲ ਪਾਇਆ ਜਾਂਦਾ, ਅੱਗ ਲਾਈ ਜਾਂਦੀ ਹੈ, ਤੜਫਦਾ ਹੈ ਤੇ ਬਾਅਦ ਦੇ ਵਿੱਚ ਕੁਝ ਦਿਨ ਲੰਘ ਜਾਂਦੇ ਹਨ, ਇਲਾਜ ਵਾਸਤੇ ਵੀ ਜਾਰੀ ਹੁੰਦਾ ਹੈ, ਪਰ ਉਹਦਾ ਦੁੱਖ ਨਾ ਸਹਾਰਦਾ ਹੋਇਆ ਕਾਲ ਚਲਾਣਾ ਕਰ ਜਾਂਦਾ ਹੈ। ਤੇ ਬਾਅਦ ਵਿੱਚ ਸ਼ਹਿਰ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, ਘਰ ਵਾਲਿਆਂ ਨੂੰ ਬੜਾ ਦੁੱਖ ਹੁੰਦਾ ਹੈ ਕਿ ਨਿਰਦੋਸ਼, ਕੋਈ ਕਸੂਰ ਨਹੀਂ, ਜਿਹਦਾ ਕਰਕੇ ਉਹਨੂੰ ਸਾੜਿਆ ਮਾਰਿਆ ਗਿਆ ਹੈ। ਪਰ ਉਹਨਾਂ ਦੋਸ਼ੀਆਂ ਨੂੰ ਫੜਨ ਵਾਸਤੇ ਬਹੁਤ ਜ਼ੋਰ ਲਾਇਆ ਜਾ ਰਿਹਾ ਹੈ। ਪਰ ਸਰਕਾਰ ਅੱਗੇ ਵੀ ਬੇਨਤੀ ਹੈ ਵੀ ਤੁਸੀਂ ਇਹ ਧਿਆਨ ਦਿਓ ਕਿ ਇਸ ਤਰ੍ਹਾਂ ਦੇ ਜੋ ਦੁੱਖ ਹਨ ਕਾਨੂੰਨ ਅਨੁਸਾਰ ਹੋਣੇ ਹੋਣੇ ਚਾਹੀਦੇ ਹਨ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜੋ ਧਰਨੇ ਦੇ ਵਿੱਚ ਬੈਠੇ ਹਨ, ਧੁੱਪ ਦੇ ਵਿੱਚ ਬੈਠੇ ਹਨ, ਉਹਨਾਂ ਦੀ ਵੀ ਗੱਲ ਸੁਣੋ ਤੇ ਜਿਨ੍ਹਾਂ ਨੇ ਕਸੂਰ ਕੀਤਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਤੇ ਸਾਡੇ ਜਥੇਦਾਰ ਸੁਖਦੇਵ ਸਿੰਘ ਜੀ ਲੋਪੋ ਸਮੂਹ ਸੰਗਤਾਂ ਸਮੇਤ ਪਹੁੰਚੇ ਹਨ, ਵਿਦਿਆਰਥੀਆਂ ਸਮੇਤ ਪਹੁੰਚੇ ਹਨ ਧਰਨੇ ਵਿੱਚ। ਉਹਨਾਂ ਨੇ ਬੜੀਆਂ ਵਡਮੁੱਲੀਆਂ ਵਿਚਾਰਾਂ ਰੱਖੀਆਂ ਹਨ ਤੇ ਜੋ ਉਹਨਾਂ ਦੀਆਂ ਵਿਚਾਰਾਂ ਸੁਣਨ ਵਾਲੀਆਂ ਸਨ। ਬੇਨਤੀ ਇਹੀ ਹੈ ਕਿ ਜੋ ਵੀ ਕਸੂਰ ਕਰਦਾ ਨੂੰ ਸਜ਼ਾ ਮਿਲਣੀ ਜ਼ਰੂਰੀ ਹੈ ਤੇ ਸਜ਼ਾ ਦਾ ਧਿਆਨ ਸਰਕਾਰ ਨੇ ਦੇਣਾ ਹੈ ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਆਪਣਾ?
ਮੈਂ ਅਵਤਾਰ ਸਿੰਘ, ਜ਼ਿਲ੍ਹਾ ਪ੍ਰਧਾਨ ਪੇਂਡੂ ਮਜ਼ਦੂਰ ਯੂਨੀਅਨ।
ਹਾਂਜੀ।
ਅੱਜ ਦਾ ਜੋ ਧਰਨਾ, ਇਹ ਕੋਈ ਸਾਡਾ ਜਥੇਬੰਦ ਕੀਤਾ ਹੋਇਆ ਧਰਨਾ ਨਹੀਂ। ਇਹ ਜਿਹੜੇ ਆਮ ਲੋਕ ਆ, ਆਮ ਲੋਕ ਜਿਹੜੀ ਨਜਾਇਜ਼ ਤੌਰ ਤੇ ਚਿੱਟੇ ਦੀ ਤਸਕਰੀ ਹੁੰਦੀ ਆ, ਨਜਾਇਜ਼ ਤੌਰ ਤੇ ਹੋਰ ਨਸ਼ਿਆਂ ਦੀ ਤਸਕਰੀ ਹੁੰਦੀ ਆ, ਉਹ ਤੋਂ ਲੋਕ ਤੰਗ ਆ, ਵਿਸ਼ੇਸ਼ ਕਰਕੇ ਸਾਡੀਆਂ ਭੈਣਾਂ ਬੀਬੀਆਂ। ਭਗਵੰਤ ਮਾਨ ਦੀ ਜਦੋਂ ਸਰਕਾਰ ਆਈ ਆ, ਲੋਕਾਂ ਨੂੰ ਇੱਕ ਆਸ ਬੱਝੀ ਸੀਗੀ ਵੀ ਜਿਹੜਾ ਨਜਾਇਜ਼ ਤਸਕਰੀ ਹੁੰਦੀ ਆ ਚਿੱਟੇ ਦੀ, ਸੂਟੇ ਦੀ, ਸ਼ਰਾਬ ਦੀ, ਦੋ ਨੰਬਰ ਦੀ ਸ਼ਰਾਬ ਦੀ, ਇਹ ਸ਼ਾਇਦ ਹੁਣ ਇਹਨੂੰ ਠੱਲ ਪਊਗੀ। ਤੇ ਲੋਕਾਂ ਨੇ ਖੁਸ਼ੀ ਵੀ ਮਨਾਈ, ਭਗਵੰਤ ਮਾਨ ਦੇ ਆਉਣ ਦੇ ਨਾਲ ਖੁਸ਼ੀ ਵੀ ਮਨਾਈ, ਪਰ ਗੱਲ ਉਦੋਂ ਉਲਟ ਹੋ ਗਈ। ਭਗਵੰਤ ਮਾਨ ਆਉਣ ਦੇ ਨਾਲ ਸਿਰਫ ਦੋ ਮਹੀਨੇ ਫਰਕ ਪਿਆ, ਚਿੱਟੇ ਦੇ ਸਮਗਲਰ ਡਰੇ ਆ, ਅਫਸਰਸ਼ਾਹੀ ਥੋੜ੍ਹੀ ਜਿਹੀ ਡਰੀ ਸੀ ਜਿਹੜੀ ਸਮਗਲਰ ਨਾਲ ਡਰੀ ਮਿਲੀ ਹੋਈ ਸੀ, ਪਰ ਉਹ ਤੋਂ ਬਾਅਦ ਸਾਰਾ ਰਲ ਮਿਲ ਗਿਆ। ਹੁਣ ਜਿਹੜੀ ਚਿੱਟੇ ਦੀ ਸਮਗਲਿੰਗ ਆ ਸ਼ਰੇਆਮ ਹੋ ਰਹੀ ਆ, ਦੋ ਨੰਬਰ ਦੇ ਨਸ਼ੇ ਸ਼ਰੇਆਮ ਵਿਕ ਰਹੇ ਆ। ਇਹ ਜਿਹੜੀ ਘਟਨਾ ਹੋਈ ਆ, ਇਹ ਘਟਨਾ ਅਸਲ 'ਚ ਮਹਿਜ ਇੱਕ ਕੋਈ ਘਟਨਾ ਨਹੀਂ ਗੀ, ਇਹ ਘਟਨਾ ਕਾਨੂੰਨ ਵਿਵਸਥਾ ਦੀ ਮਾੜੀ ਹਾਲਤ ਦੀ ਘਟਨਾ, ਕਿਉਂਕਿ ਜਿਹੜੇ ਗੁੰਡੇ ਆ ਚਿੱਟਾ ਵੇਚਣ ਵਾਲੇ, ਸਾਰੇ ਅਫਸਰਾਂ ਨੂੰ ਤਾਂ ਮੈਂ ਕਹਿੰਦਾ ਨੀਗਾ, ਨਾ ਸਾਰੇ ਪੁਲਿਸ ਮੁਲਾਜ਼ਮ ਮਾੜੇ ਆ, ਪਰ ਇਹ ਜਿਹੜੀ ਨਸ਼ੇ ਦੀ ਤਸਕਰੀ ਆ ਪੁਲਿਸ ਦੇ ਨਾਲ ਮਿਲ ਕੇ ਹੁੰਦੀ ਆ। ਉਹ ਜਿਹੜੀ ਨਸ਼ੇ ਦੀ ਤਸਕਰੀ ਜਦੋਂ ਪੁਲਿਸ ਦੇ ਨਾਲ ਮਿਲ ਕੇ ਹੁੰਦੀ ਆ, ਇਹਨਾਂ ਤੇ ਕਾਰਵਾਈ ਨਹੀਂ ਹੁੰਦੀ। ਤੇ ਇਹ ਜਿਹੜੇ ਗੁੰਡਾਗਰਦੀ ਕਰਨ ਵਾਲੇ ਜਿਹੜੇ ਚਿੱਟੇ ਦੇ ਤਸਕਰ ਆ, ਇਹ ਬਹੁਤ ਜ਼ਿਆਦਾ ਲਾਚੜਦੇ ਆ। ਆ ਜਿਹੜਾ ਸਾਡਾ ਅਗਵਾੜ ਆ ਰਾਣੀ ਵਾਲਾ ਖੂਹ, ਇਹ ਜਿਹੜਾ ਵਿਜੇ ਕੁਮਾਰ ਆ, ਜਿਹੜਾ ਚਿੱਟੇ ਦੀ ਸਪਲਾਇਰ ਆ, ਚਿੱਟੇ ਦੀ ਸਮਗਲਿੰਗ ਕਰਦਾ ਲਗਭਗ ਅੱਠ ਨੌ ਸਾਲਾਂ ਤੋਂ, ਤੇ ਲੱਖਾਂ ਰੁਪਈਆ ਇਹਨੇ ਇਹ 'ਚ ਜਮ੍ਹਾਂ ਕੀਤਾ। ਤੇ ਇਹ ਬੰਦਾ ਵਿਜੇ ਕੁਮਾਰ ਤੇ ਇਹਦਾ ਗਰੋਹ ਲਗਭਗ ਅਗਵਾੜ ਦੇ ਵਿੱਚ ਤੀਜੇ ਦਿਨ ਇਹਦੀ ਲੜਾਈ ਰਹਿੰਦੀ ਸੀ, ਤੀਜੇ ਦਿਨ ਇੱਟਾਂ ਰੋੜੇ ਮਾਰ ਕੇ ਕਿਸੇ ਨਾ ਕਿਸੇ ਨੂੰ ਜ਼ਖਮੀ ਕਰਦਾ ਸੀਗਾ। ਇੱਥੋਂ ਤੱਕ ਇਹ ਇੰਨਾ ਲਾਚੜਿਆ ਹੋਇਆ ਸੀ, ਇਹਨੇ ਗਰੂਰ ਚ ਆ ਕੇ ਜਿਹੜੀ ਰਾਣੀ ਵਾਲੇ ਖੂਹ ਤੇ ਬਾਬੇ ਮਹਾਰਿਸ਼ੀ ਬਾਲਮੀਕ ਦਾ ਮੰਦਿਰ ਆ, ਉਹ ਮਹਾਰਿਸ਼ੀ ਬਾਲਮੀਕ ਦੇ ਮੰਦਿਰ ਦੇ ਵਿੱਚ ਜਾ ਕੇ ਮਹਾਰਿਸ਼ੀ ਬਾਲਮੀਕ ਦੇ ਸਰੂਪ ਦੀ ਵੀ ਬੇਅਦਬੀ ਕੀਤੀ, ਉਹ ਵੀ ਇਹ ਤੇ ਪਰਚਾ ਦਰਜ ਆ। ਸੋ ਜਿਹੜਾ ਬੰਦਾ ਇੰਨਾ ਲਾਚੜਿਆ, ਉਹਨੂੰ ਕਾਨੂੰਨ ਦਾ ਕੋਈ ਡਰ ਨਹੀਂਗਾ, ਕਿਉਂਕਿ ਜਿਹੜੇ ਕਾਨੂੰਨ ਦੇ ਰਖਵਾਲੇ ਆ ਇਹਨਾਂ ਤਸਕਰਾਂ ਤੇ ਮਿਲੇ ਹੋਣ ਦੇ ਕਾਰਨ ਉਹਨਾਂ ਤੇ ਕੋਈ ਕਾਰਵਾਈ ਸਖਤ ਕਰਦੇ ਨਹੀਂਗੇ। ਇਹ ਜਿਹੜੀ ਕਾਰਵਾਈ ਆ ਮਹਿਜ ਚਿੱਟਾ ਫੜ ਕੇ ਉਹ ਤੇ ਛੋਟਾ ਮੋਟਾ ਪਰਚਾ ਕਰ ਦੇਣਾ, ਇਹ ਕੋਈ ਕਾਰਵਾਈ ਨਹੀਂ। ਕਾਰਵਾਈ ਕੀ ਆ? ਜਿਹੜੇ ਵੱਡੇ ਸਪਲਾਇਰ ਆ ਉਹਨਾਂ ਨੂੰ ਇੰਟਰੋਗੇਟ ਕਰਨ, ਫੜੇ ਜਾ ਸਕਦੇ ਆ, ਕੋਈ ਏਡੀ ਗੱਲ ਨਹੀਂ ਗੀ। ਅਗਵਾੜ ਰਾਣੀ ਵਾਲੇ ਖੂਹ ਤੇ ਬਹੁਤ ਸਾਰੀਆਂ ਘਟਨਾਵਾਂ ਇਹੋ ਜਿਹੀਆਂ ਜਿੱਥੇ ਚਿੱਟੇ ਦੇ ਸਮਗਲਰਾਂ ਨੇ ਸਰੇਆਮ ਕੁੜੀਆਂ ਦੀ ਵੀ ਕੁੱਟਮਾਰ ਕੀਤੀ ਆ, ਸਰੇਆਮ ਘਰਾਂ 'ਚ ਜਾ ਕੇ ਬੰਦਿਆਂ ਦੀ ਕੁੱਟਮਾਰ ਕੀਤੀ ਆ, ਘਰਾਂ 'ਚ ਨੁਕਸਾਨ ਕੀਤਾ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਡੇ ਕੋਲੇ ਦਰਖਾਸਤਾਂ ਪਈਆਂ, ਇਸੇ ਕਰਕੇ ਇਹ ਘਟਨਾ ਹੋਈ ਆ। ਇਹ ਕੋਈ ਘਟਨਾ ਆਕਾਸ਼ ਚੋਂ ਨਹੀਂ ਉਤਰੀ, ਨਾ ਉਹਨਾਂ ਨੂੰ ਕੋਈ ਫੁਰਨਾ ਫੁਰਿਆ। ਜਿਹੜੇ ਬੰਦੇ ਸਾਢੇ ਤਿੰਨ ਵਜੇ, ਸਵਾ ਤਿੰਨ ਵਜੇ ਦਿਨ ਦਿਹਾੜੇ ਜਿਹੜਾ ਆਮ ਰਾਹ ਚੱਲਦਾ, ਉਹਨਾਂ ਦੀ ਜੁਰਤ ਕਿਵੇਂ ਪੈ ਗਈ ਇਹ ਅੱਗ ਲਾਉਣ ਦੀ? ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜੇ ਕਾਨੂੰਨ ਵਾਲੇ ਆ ਉਹ ਸਾਡੇ ਦੇ ਨਾਲ ਆ, ਕੋਈ ਨਾ ਅਸੀਂ ਬੇਪਰਵਾਹ ਹੋ ਗਏ। ਉਹ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਅੱਗ ਲਾ ਕੇ ਕਿੰਨੀ ਇਹ ਮਾੜੀ ਹੋਣੀ ਆ, ਨੌਜਵਾਨ ਨੇ ਸੜ ਜਾਣਾ, ਪਰ ਉਹ ਲਾਚੜੇ ਹੀ ਇੰਨੇ ਸੀਗੇ, ਉਹਨਾਂ ਨੂੰ ਕੋਈ ਡਰ ਨਹੀਂ ਸੀਗਾ।
ਇਸ ਕਰਕੇ ਇਹ ਸਿੱਧੀ ਜ਼ਿੰਮੇਵਾਰੀ ਜਿਹੜੇ ਪੁਲਿਸ ਵਾਲੇ ਮਿਲ ਕੇ ਚਿੱਟੇ ਦੀ ਤਸਕਰੀ ਕਰਾਉਂਦੇ ਆ ਉਹਨਾਂ ਤੇ ਆਉਂਦੀ ਆ, ਕਿਉਂਕਿ ਗੁੰਡਾਗਰਦੀ ਇਹਨਾਂ ਨੇ ਲਚੜਾਈ ਆ। ਅਸੀਂ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ, ਅਖਬਾਰ ਰਾਲੀ ਵਾਲੇ ਖੂਹ ਦੇ ਲੋਕਾਂ ਵੱਲੋਂ ਤੇ ਜਗਰਾਉਂ ਸ਼ਹਿਰ ਦੇ ਲੋਕਾਂ ਵੱਲੋਂ ਇਹ ਮੰਗ ਕਰਦੇ ਆ ਕਿ ਜਿਹੜੇ ਇਹ ਗੁੰਡੇ ਆ ਵਿਜੇ ਕੁਮਾਰ ਵਰਗੇ, ਇਹਨਾਂ ਤੇ ਜਿੱਥੇ ਸਖਤ ਕਾਰਵਾਈ ਹੋਣੀ ਆ, ਇਹਨਾਂ ਨੂੰ ਫਾਹੇ ਜਿਹੜੀ ਫਾਂਸੀ ਲਾਈ ਜਾਵੇ ਤਾਂ ਕਿ ਗਾਂਹ ਨੂੰ ਇਹੋ ਜਿਹੀ ਘਟਨਾ ਦੀ ਜ਼ਰੂਰਤ ਨਾ ਪਵੇ। ਤੇ ਨਾਲ ਹੀ ਜਿਹੜੇ ਚਿੱਟੇ ਦੀ ਤਸਕਰੀ ਹੁੰਦੀ ਆ ਉਹਨੂੰ ਚੰਗੀ ਤਰ੍ਹਾਂ ਠੀਕ ਢੰਗ ਦੇ ਨਾਲ ਇਹਨੂੰ ਕਾਬੂ ਕੀਤਾ ਜਾਵੇ। ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਚਿੱਟੇ ਦੀ ਤਸਕਰੀ ਕਾਬੂ ਕਰਨੀ। ਐਡੇ ਐਡਾ ਪੁਲਿਸ ਪ੍ਰਸ਼ਾਸਨ ਆ, ਐਡਾ ਪ੍ਰਬੰਧ ਆ, ਤੇ ਇਹ ਇਹ ਇਹਨੂੰ ਕਾਬੂ ਕੀਤਾ ਜਾ ਸਕਦਾ। ਇਹ ਕਿਉਂ ਨਹੀਂ ਕਾਬੂ ਹੋ ਰਿਹਾ? ਕਿਉਂਕਿ ਇਹਦੇ 'ਚ ਖਾਮੀਆਂ, ਇਹ ਜਿਹੜਾ ਜਿਹੜੀ ਲਾਲਚ ਆ, ਪੈਸੇ ਦਾ ਲਾਲਚ ਆ, ਉਹ ਨਹੀਂ ਹੋਣ ਦੇ ਰਿਹਾ। ਇਸ ਕਰਕੇ ਮੈਂ ਬੇਨਤੀ ਕਰਦਾ ਜਿਹੜੇ ਇਮਾਨਦਾਰ ਪੁਲਿਸ ਅਫਸਰ ਆ ਵੀ ਉਹ ਇਮਾਨਦਾਰ ਲੋਕ ਆ ਜਿਹੜੇ ਆਪਣੇ ਧੀਆਂ ਪੁੱਤ ਬਚਾਉਣਾ ਚਾਹੁੰਦੇ ਅੱਜ ਪੰਜਾਬ ਦੇ ਲੋਕ, ਉਹ ਜ਼ਰੂਰ ਇਸ ਤੇ ਜਾਗਰਤ ਹੋ ਕੇ ਚਾਹੇ ਸਾਨੂੰ ਕੁਰਬਾਨੀ ਦੇਣੀ ਪਵੇ, ਇਹ ਤੇ ਸਾਨੂੰ ਇਕਮੁੱਠ ਹੋ ਕੇ ਅੱਗੇ ਆਉਣਾ ਚਾਹੀਦਾ। ਭਗਵੰਤ ਮਾਨ ਤੋਂ ਆਸ ਨਾ ਕਰੋ, ਇਹਦੀ ਸਰਕਾਰ ਤੋਂ ਆਸ ਨਾ ਕਰੋ, ਕਿਉਂਕਿ ਇਹ ਬੀਜੇਪੀ ਦੀ ਬੀ ਟੀਮ ਆ ਤੇ ਬੀਜੇਪੀ ਦਾ ਜਿਹੜੀ ਆਰਐਸਐਸ ਆ ਉਹਦਾ ਏਜੰਡਾ ਵੀ ਘੱਟ ਗਿਣਤੀਆਂ ਨੂੰ, ਦਲਿਤਾਂ ਨੂੰ, ਇਹਨਾਂ ਨੂੰ ਨਸ਼ਿਆਂ ਦੇ ਸ਼ਿਕਾਰ ਬਣਾਉਣਾ ਤਾਂ ਕਿ ਇਹਨਾਂ 'ਚ ਜਿਹੜੀ ਉਹ ਮਾਦਾ ਮਰ ਜੇ, ਰੜਕ ਨਾ ਰਵੇ। ਤੇ ਉਹੀ ਅੱਜ ਮਜ਼ਦੂਰ ਵਿਹੜਿਆਂ ਦੇ ਵਿੱਚ ਸਰੇਆਮ ਚਿੱਟਾ ਵਿਕ ਰਿਹਾ, ਸਰੇਆਮ ਸ਼ਰਾਬ ਵਿਕ ਰਹੀ ਆ ਦੋ ਨੰਬਰ ਦੀ, ਤੇ ਸਰਕਾਰ ਤੇ ਪੁਲਿਸ ਮੂਕ ਦਰਸ਼ਕ ਬਣੀ ਹੋਈ ਆ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਇਹ ਸੰਘਰਸ਼ ਦਾ ਜਿਹੜਾ ਸਾਡਾ ਚੱਲ ਰਿਹਾ, ਇਹਨੂੰ ਅਸੀਂ ਹੋਰ ਅੱਗੇ ਲਿਜਾਵਾਂਗੇ ਕਾਤਲਾਂ ਦੀ ਗ੍ਰਿਫਤਾਰੀ ਲਈ। ਜੈ ਸੰਘਰਸ਼ ਜਿੱਤ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਆਪਣਾ?
ਮੇਰਾ ਨਾਂ ਨਿਰਮਲਾ ਹੈ ਜੀ, ਨਿਰਮਲਾ ਕੰਡਿਆਰ।
ਕੀ ਗੱਲ ਹੋਈ ਸਾਰੀ, ਇਹਦੇ ਬਾਰੇ ਦੱਸੋ।
ਗੱਲ ਕੁਛ ਨਹੀਂ ਹੋਈ, ਇਸ ਤਾਂ ਅੰਦਰ ਸੁੱਤੇ ਪਏ ਸੀਗੇ। ਦੁਪਹਿਰ ਨੂੰ ਤਿੰਨ ਢਾਈ ਦਾ ਟਾਈਮ ਸੀ। ਇਹ ਜਿਹੜਾ ਬਿੱਟੂ ਆਹ ਹੈਗਾ ਟੀਟੂ, ਟੀਟੂ ਮੇਰੇ ਪੋਤੇ ਨੂੰ ਠਾਲ ਕੇ ਅੰਦਰੋਂ ਲੈ ਕੇ ਆਇਆ। ਸਾਨੂੰ ਕੀ ਪਤਾ ਵੀ ਕਿੱਦਾਂ ਆ। ਬਹੁਤ ਗੂੜ੍ਹੀ ਦੋਸਤੀ ਸੀ ਇਹਨਾਂ ਦੀ ਗਿੱਲਾਂ ਦੀ। ਇਹਨਾਂ ਨੇ ਬਾਹਰ ਲਿਆ ਕੇ ਉਹਨੂੰ ਭੋਲੀ ਬ- ਭੋਲੀ ਬੀਬੀ ਨੂੰ ਕਿਹਾ ਕਿ ਚਾਹ ਬਣਾ ਦੇ ਬੀਬੀ। ਉਹ ਚਾਹ ਬਣਾਉਣ ਲੱਗ ਗਈ। ਲਾਲੀ ਫੇਰ ਮੁੜ ਕੇ ਗਿਆ, ਕਹਿੰਦਾ ਮਗਰੋਂ ਪੀਵਾਂਗੇ ਚਾਹ, ਬਾਹਰ ਆ ਜਾ। ਬਸ ਸਾਨੂੰ ਉਨਾ ਹੀ ਪਤਾ ਹੈ ਵੀ ਉਹਨੇ ਮੁੰਡੇ ਨੇ ਬੀਜੇ ਨੇ ਤੇਲ ਪਾਇਆ ਤੇ ਲਾਲੀ ਨੇ ਪਿੱਛੋਂ ਫੜ ਕੇ ਨਾਲੇ ਤਾਂ ਉਹਦਾ ਪਰਸ ਕੱਢਿਆ, ਨਾਲੇ ਉਹਦਾ ਮੋਬਾਈਲ ਕੱਢਿਆ, ਨਾਲੇ ਉਹਨੂੰ ਅੱਗ ਲਵਾਈ ਆ।
ਕਿੰਨੇ ਬੰਦੇ ਫੜ ਲਏ ਤੇ ਕਿੰਨੇ ਹਲੇ ਬਾਹਰ ਆ?
ਸਾਨੂੰ ਫੜਿਆਂ ਦਾ ਨਹੀਂ, ਸਾਨੂੰ ਜਿਹਨੂੰ ਮਰਜ਼ੀ ਫੜਨ, ਜਿਹਨੂੰ ਨਾ ਮਰਜ਼ੀ ਫੜਨ, ਸਾਨੂੰ ਕੱਲਾ ਵੀਜ਼ਾ ਚਾਹੀਦਾ, ਸਾਨੂੰ ਇਨਸਾਫ ਚਾਹੀਦਾ, ਕੁਛ ਨਹੀਂ ਚਾਹੀਦਾ। ਇਨਸਾਫ ਦਿਓ, ਸਾਡੀ ਪਬਲਿਕ ਸਾਰੀ ਸਾਡੇ ਮਗਰ ਹੈ, ਸਾਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ।
ਪੁਲਿਸ ਨੇ ਤੁਹਾਨੂੰ ਤਿੰਨ ਦਿਨ ਦਾ ਟਾਈਮ ਦਿੱਤਾ ਸੀ, ਪੁਲਿਸ ਵੱਲੋਂ ਕੀ ਆਸ਼ਵਾਸਨ ਮਿਲਿਆ?
ਕੁਛ ਨਹੀਂ ਮਿਲਿਆ ਸਾਨੂੰ। ਸਾਨੂੰ ਕਦੇ ਕਿਸੇ ਉਹਨਾਂ ਦੀਆਂ ਕੁੜੀਆਂ ਚੱਕ ਲਈਆਂ, ਬੁੜੀਆਂ ਚੱਕ ਲਈਆਂ, ਨਜਾਇਜ਼ ਬੱਚੇ ਚੱਕੇ ਗਏ। ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਦੇਖਣ ਵਾਲਿਆਂ ਦਾ। ਜਿਹੜੇ ਅਸਲੀ ਬੰਦੇ ਉਹਨਾਂ ਨੂੰ ਨਹੀਂ ਇਹਨਾਂ ਨੇ ਚੱਕਿਆ, ਕੋਈ ਬੰਦਾ ਨਹੀਂ ਚੱਕਿਆ।
ਉਹਨਾਂ ਚੋਂ ਕੋਈ ਬੰਦਾ ਅਸਲੀ
ਇੱਕ ਸਿਰਫ ਜਾਰੀ ਰੱਖਾਂਗੇ।
ਧਰਨਾ ਮਾਤਾ ਜਾਰੀ ਰੱਖੋਗੇ ਫਿਰ ਅੱਜ?
ਇੱਕ ਬਿੱਟੂ ਚੱਕਿਆ ਗਿਆ, ਟੀਟੂ।
ਧਰਨਾ ਤੁਹਾਡਾ ਕਿੰਨੀ ਦੇਰ ਤੱਕ?
ਜਾਰੀ ਰਹੂਗਾ ਕਿੰਨੀ ਦੇਰ ਤੱਕ?
ਜਦ ਤੱਕ ਸਾਡਾ ਮੁਰਦਾ ਨਹੀਂ ਉੱਥੋਂ ਨਾ, ਉਹਦਾ ਸਾਨੂੰ ਇਨਸਾਫ ਨਹੀਂ ਮਿਲਦਾ, ਮੇਰੇ ਪੋਤੇ ਬੱਚੇ ਦਾ ਇਨਸਾਫ ਨਹੀਂ ਮਿਲਦਾ, ਜਦ ਤੱਕ ਸਾਡਾ ਧਰਨਾ ਇਨਸ- ਇੱਥੇ ਹੀ ਰਹੂਗਾ।
ਤੁਸੀਂ ਉਨੀ ਦੇਰ ਤੱਕ ਸੰਸਕਾਰ ਵੀ ਨਹੀਂ ਕਰਨਾ?
ਨਹੀਂ ਕਰਨਾ ਜੀ, ਸੰਸਾਰ ਵੀ ਨਹੀਂ ਹੈਗਾ।